ਕਰਕੇ ਥੋੜੀ ਰਾਹਤ ਦਿੱਤੀ ਆ ਜੀ ਕਿ ਜੇ ਕੋਈ ਦਾਪਾਂ ਸਾਧਾ ਅਸਵਾਰੀਆਂ ਚੜ ਜਾਂਦੀਆਂ ਬੱਚੇ ਚੜ ਜਾਂਦੇ ਆ ਜਾਂ ਕੋਈ ਮਰੀਜ਼ ਆ ਕੋਈ ਜਿਹੜਾ ਬਹੁਤ ਜ਼ਰੂਰੀ ਆ ਜਿਹਨੂੰ ਉਹਨੂੰ ਅਸੀਂ ਚੜਾਵਾਂਗੇ ਬਾਕੀ ਸਵਾਰੀਆਂ ਜਿਹੜੀਆਂ ਨੇ ਉਹ ਕਾਨੂੰਨ ਮੁਤਾਬਕ ਬੋਝ ਜਾਈ ਨਹੀਂ ਤੇ ਉਹਦੇ ਕਿਸੇ ਦੇ ਦੁਸ਼ਮਣ ਨਹੀਂਗੇ ਸਾਡੀਆਂ ਧੀਆਂ ਭੈਣਾਂ ਨੇ ਸਾਡੇ ਬੱਚੇ ਨੇ ਸਰਕਾਰੀ ਬੱਸ ਡਰਾਈਵਰਾਂ ਕੰਡਕਟਰਾਂ ਨੇ ਪਿਛਲੇ ਦਿਨੀ ਫੈਸਲਾ ਲਿਆ ਸੀ ਕਿ ਸਰਕਾਰੀ ਬਸੰਦਰ ਤੈ ਸੀਤਾ ਤੋਂ ਇਲਾਵਾ 21 ਸਵਾਰੀ ਵਾਧੂ ਨਹੀਂ ਚੜਾਉਣਗੇ ਪਰ ਤੁਹਾਨੂੰ ਦੱਸਦੀ ਕਿ ਹੁਣ ਬੱਸ ਡਰਾਈਵਰਾਂ ਕੰਡਕਟਰਾਂ ਨੇ ਨਰਮੀ ਦਿਖਾਉਂਦੇ ਹੋਏ ਇਹ ਫੈਸਲਾ ਲਿਆ ਹੈ ਕਿ 52 ਸਵਾਰੀਆਂ ਤੋਂ ਇਲਾਵਾ ਹੋ ਸਕੂਲ ਦੇ ਵਿਦਿਆਰਥੀਆਂ ਸਣੇ ਜੋ ਮਰੀਜ਼ ਨੇ ਉਹਨਾਂ ਨੂੰ ਬੱਸ ਦੇ ਵਿੱਚ ਜ਼ਰੂਰ ਚੜਾਉਣਗੇ ਦੱਸੀ ਕੇ ਬਟਾਲਾ ਦੇ ਵਿੱਚ ਬੱਸ ਡਰਾਈਵਰ ਨੇ ਕਿਹਾ ਕਿ ਉਹ ਕਿਸੇ ਦੇ ਦੁਸ਼ਮਣ ਨਹੀਂ ਪਰ ਲੋਕ ਵੀ ਉਹਨਾਂ ਦੀ ਮਜਬੂਰੀ ਸਮਝਣ ਉਹਨਾਂ ਮੰਗ ਕੀਤੀ ਕਿ ਸਰਕਾਰ ਦੇ ਵੱਲੋਂ ਆਵਾਦੀ ਦੇ ਹਿਸਾਬ ਦੇ ਨਾਲ 10000 ਹੋਰ ਵੀ ਨਮੀਆਂ ਬੱਸਾਂ ਪਾਈਆਂ ਜਾਣ ਤਾਂ ਜੋ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ ਤੇ ਕਾਨੂੰਨ ਹੈ ਬੜੇ ਚਿਰ ਦਾ ਬਣਿਆ ਹੋਇਆ ਜਿਉਂਦਾ ਅੰਬੇਦਕਰ ਸਾਹਿਬ ਨੇ ਬਣਾਇਆ ਸੰਵਧਾਨ ਉਹ ਕਾਨੂੰਨ ਦੇ ਮੁਤਾਬਕ ਹੀ ਜਿਹੜੀ ਵੀ ਗੱਡੀ ਕੋਈ ਆਉਂਦੀ ਆ ਉਹ ਉਦੀ ਲਿਮਟ ਹੁੰਦੀ ਆ ਉਮਰ ਹੁੰਦੀ ਆ 15 ਸਾਲ ਸਕੂਟਰ ਮੋਟਰਸਾਈਕਲ ਬੱਸ ਜਿਹੜੀ ਵੀ ਚੀਜ਼ ਹੁੰਦੀ ਆ ਔਰ ਉਹਦੀ ਸੀਟਿੰਗ ਕੈਪੈਸਿਟੀ ਹੁੰਦੀ ਆ ਜੇ ਮੋਟਰਸਾਈਕਲ ਆ ਤੇ ਉਤੇ ਦੋ ਸਵਾਰੀਆਂ ਕਾਰ ਆ ਤੇ ਉਹ ਚਾਰ ਸੀਟਾਂ ਵਾਲੀ ਵੀ ਆ ਪੰਜ ਵਾਲੀ ਵੀ ਆ ਤੇ ਬੱਸ ਵੀ ਜਿਹੜੀ ਆ ਉਹ 52 ਸੀਟਡ ਆ ਜਨਾਬ ਤੇ ਉਹਦੇ ਦੇ ਬਾਬਤ ਸਾਡੇ ਨਾਲ ਜਿਹੜੀ ਸਵਾਰੀ ਆ ਉਹ ਮੂਲੋਂ ਜ਼ਿਆਦਾ ਹੋ ਜਾਂਦੀ ਜਿੱਦੇ ਚ 90 ਸਵਾਰੀਆਂ 85 ਸਵਾਰੀਆਂ 100 ਸਵਾਰੀਆਂ ਵੀ ਹੋ ਜਾਂਦੀਆਂ ਤੇ ਹਾਦਸੇ ਜਿਹੜੇ ਸੀ ਉਹ ਬਹੁਤ ਜ਼ਿਆਦਾ ਹੋ ਰਹੇ ਸੀ ਕਦੀ ਟਾਇਰ ਪਾਟ ਗਏ ਕਦੀ ਗੱਡੀ ਐਕਸੀਡੈਂਟ ਹੋ ਗਈ ਕਦੀ ਮਤਲਬ ਵੀ ਅਨਬੈਲੈਂਸ ਹੋ ਗਈ ਤੇ ਉਹ ਨੁਕਸਾਨ ਜਿਹੜਾ ਸੀ ਉਹ ਸਾਰਾ ਵਰਕਰਸ ਨੂੰ ਚਲਾਣਾ ਪੈਂਦਾ ਡਰਾਈਵਰ ਨੂੰ ਕਨੈਕਟਰ ਨੂੰ ਉਹ ਵਿਪਤਾ ਜਿਹੜੀ ਸਾਰੀ ਉਹਨਾਂ ਨੂੰ ਪੈਂਦੀ ਸੀ ਇਹਦੇ ਕਰਕੇ ਫੈਸਲਾ ਲਿਆ ਹੈ ਵੀ ਅਸੀਂ ਸਵਾਰੀਆਂ ਹੀ ਉਹਨੀਆਂ ਬਿਠਾਵਾਂਗੇ ਜਿੰਨੀਆਂ ਸੀਟਾਂ ਨੇ ਗੱਡੀ ਦੇ ਵਿੱਚ ਇੱਕ ਸੀਟ ਤੇ ਇੱਕ ਸਵਾਰੀ ਹੁਣ ਕੀ ਹੋਇਆ ਹੈ ਕਿ ਸਾਡੀ 14 15 16 ਦੀ ਹੜਤਾਲ ਹੈ 3 ਦਿਨ ਦੀ ਜਿਹੜਾ ਉਹ ਸਟੈਂਡ ਅਪ ਪ੍ਰੋਗਰਾਮ ਸਾਡਾ ਜੋ ਅਸੀਂ ਜਥੇਬੰਦੀ ਨੇ ਨੋਟਿਸ ਦਿੱਤਾ ਹੋਇਆ ਹੈ ਵੇਛੇ ਸਾਡੀ ਮੀਟਿੰਗ ਹੋਈ ਹੈ ਸਾਡੇ ਡਾਇਰੈਕਟਰ ਸਾਹਿਬ ਵੀ ਨਵੇਂ ਆਏ ਨੇ ਤੇ ਸੈਕਟਰੀ ਸਾਹਿਬ ਵੀ ਨਵੇਂ ਆਏ ਨੇ ਉਹਨਾਂ ਨੇ ਕਿਹਾ ਵੀ ਸਾਨੂੰ ਥੋੜੀ ਜੀ ਮਹਲੂਦ ਦਿਓ ਇਹ ਅਸੀਂ ਨਵੇਂ ਆਏ ਆ ਤੁਹਾਡੀਆਂ ਚੀਜ਼ਾਂ ਨੂੰ ਸਮਝਾਂਗੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ 8 ਤਰੀਕ ਦੀ ਮੀਟਿੰਗ ਮਿਲੀ ਹੈ ਸਾਨੂੰ ਮੁੱਖ ਮੰਤਰੀ ਪੰਜਾਬ ਦੀ ਪਹਿਲਾਂ 1 ਤਰੀਕ ਦੀ ਸੀ ਉਹ ਉਹਨਾਂ ਨੇ 8 ਕਰਤੀ ਖੈਰ ਮੀਟਿੰਗ ਕਰਾਂਗੇ ਅਸੀਂ ਭਜਦੇ ਨਹੀਂਗੇ ਹੁਣ ਦਿੱਕਤ ਕੀ ਆ ਰਹੀ ਸੀ ਵੀ ਜਿਹੜੇ ਜਿੱਦਾਂ ਬੱਚੇ ਨੇ ਸਟੂਡੈਂਟ ਨੇ ਸਕੂਲੇ ਜਾਣ ਵਾਲੇ ਬੱਚੇ ਜਾਂ ਕੋ ਪੇਸ਼ੈਂਟ ਹੈ ਜਿਹੜਾ ਕੋ ਪਹਿਲੇ ਟਾਈਮ ਆ ਰਿਹਾ ਜਿੰਨਾਂ ਨੇ ਜਾਣਾ ਹੁੰਦਾ ਤੇ ਫਿਰ ਉਹ ਜਾ ਕੇ ਅਪਾਇੰਟਮੈਂਟ ਲਈ ਹੁੰਦੀ ਹੈ ਪੀਜੀਆ ਵਗੈਰਾ ਜਾਂ ਕਿਤੇ ਬਾਹਰ ਉਹਨਾਂ ਨੂੰ ਅਹੀਂ ਇਨਗਰਿਆਦ ਦਿੱਤੀ ਹੈ ਕਿ ਜੇ ਪਹਿਲੇ ਟਾਈਮਾਂ ਤੇ ਲਾਸਟ ਟਾਈਮ ਜਦੋਂ ਕੋ ਜਿਹੜੇ ਪਾਸੇ ਨੂੰ ਬਾਸ ਹੀ ਨਹੀਂ ਕੋ ਜਾਂਦੀ ਹੋਰ ਮੂਲੋਂ ਜ਼ਿਆਦਾ ਮਤਲਬ ਵੀ ਸਵਾਰੀ ਵੀ ਖੜੀ ਹੈ ਤੇ ਉਹਨਾਂ ਨੂੰ ਰਿਆਦ ਦਿੱਤੀ ਹੈ ਥੋੜੀ ਜੀ ਵੀ ਭਾਈ ਉਹਨਾਂ ਨੂੰ ਪਛਾਵਾਵਾਂਗੇ ਟਿਕਾਣੇ ਅਸੀਂ ਕਿ ਕੋਈ ਕਿਸੇ ਦੇ ਦੁਸ਼ਮਣ ਨਹੀਂਗੇ ਸਾਡੀਆਂ ਧੀਆਂ ਭੈਣਾਂ ਨੇ ਸਾਡੇ ਬੱਚੇ ਨੇ ਇਸ ਕਰਕੇ ਅਹੀਂ ਥੋੜੀ ਰਿਆਦ ਦਿੱਤੀ ਹੈ ਜੀ ਜੇ ਕੋਈ ਦਾਪਾਂ ਸਾਧਾ 10 ਸਵਾਰੀਆਂ ਚੜ ਜਾਂਦੀਆਂ ਬੱਚੇ ਚੜ ਜਾਂਦੇ ਆ ਜਾਂ ਕੋਈ ਮਰੀਜ਼ ਆ ਕੋਈ ਜਿਹੜਾ ਬਹੁਤ ਜ਼ਰੂਰੀ ਆ ਜਿਹਨੂੰ ਉਹਨੂੰ ਅਸੀਂ ਚੜਾਵਾਂਗੇ ਬਾਕੀ ਸਵਾਰੀਆਂ ਜਿਹੜੀਆਂ ਨੇ ਉਹ ਕਾਨੂੰਨ ਮੁਤਾਬਕ ਬਹੁੰਝਾਈ ਨਹੀਂ ਜੀ ਇਹ ਰਾਹਤ ਦਿੱਤੀ ਗਈ ਇੱਕ ਜੀ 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 ਜਿਵੇਂ ਇਸ ਤਰ੍ਹਾਂ ਕੋਈ ਅਮਰਜੈਂਸੀ ਹੋ ਗਈ ਅਮਰਜੈਂਸੀ ਜੇ ਕੋਈ ਹੋ ਜਾਂਦਾ ਤੇ ਉਹਦੀ ਅਸੀਂ ਮਦਦ ਕਰਾਂਗੇ ਬਾਕੀ ਜਿਹੜੀਆਂ ਹੁਣ ਜੇ ਐਨ ਕੇ ਆਪਣਾ ਸਟੇਟ ਆ ਜੀ ਉਥੇ ਜੱਜ ਖਲੋਂਦੇ ਨੇ ਸੜਕਾਂ ਤੇ ਉਹ ਗੱਡੀਆਂ ਦੀਆਂ ਸਵਾਰੀਆਂ ਚੈੱਕ ਕਰਦੇ ਨੇ ਜੇ ਸਵਾਰੀਆਂ ਵਿੱਚ ਖਲੋਤੀਆਂ ਹੋਣ ਜਿੰਨੀਆਂ ਸਵਾਰੀਆਂ ਨੇ ਪਰ ਸਵਾਰੀ 200 ਰੁਪਏ ਦੇ ਹਿਸਾਬ ਨਾਲ ਜੁਰਮਾਨਾ ਹੁੰਦਾ ਜੀ ਉਹ ਚਲਾਨ ਕਰਦੇ ਨੇ ਬਾਹਰੀ ਸਟੇਟ ਵਾਲੇ ਉੱਥੇ ਨਹੀਂ ਬਾਹਰੀਆਂ ਸਟੇਟਾਂ 'ਚ ਨਹੀਂ ਆਪਣੇ ਜੇ ਪੰਜਾਬ ਦੇ ਵਿੱਚ ਸਾਡੇ ਨਾਲ ਸਾਡੀ ਜਨਤਾ ਜਿਹੜੀ ਆ ਉਹ ਸਪੋਰਟ ਕਰੂਗੀ ਕਿਉਂਕਿ ਟਰਾਂਸਪੋਰਟ ਦੇ ਵਿੱਚ ਬੱਸਾਂ ਬਹੁਤ ਘੱਟ ਨੇ ਜਿੱਦਾਂ 12 1250 ਬੱਸਾਂ ਜਿਹੜੀਆਂ ਨੇ ਪੀ ਆਰਟੀਸੀ ਕੋਲ ਆ ਸਾਡੇ ਕੋਲ 2407 ਦਾ ਫਲੀਟ ਆ ਪਰ ਉਹ ਪੂਰਾ ਨਹੀਂ ਹੈਗਾ ਇਹ 1947 ਵੇਲੇ ਜਦੋਂ ਬਣਿਆ ਸੀ ਉਦੋਂ ਇੰਨਾ ਕਿ ਸੀਗੀਆਂ ਬਸਾਂ ਹੁਣ ਤਾਂ ਜਨਤਾ ਬਹੁਤ ਹੋ ਗਈ ਆਬਾਦੀ ਬਹੁਤ ਜ਼ਿਆਦਾ ਹੋ ਗਈ ਆਬਾਦੀ ਦੇ ਹਿਸਾਬ ਨਾਲ ਜੇ 10000 ਨਵੀਂ ਬਸ ਵੀ ਸਰਕਾਰ ਪਾਵੇ ਤਾਂ ਵੀ ਮਤਲਬ ਇਹ ਉਹ ਕਵਰ ਨਹੀਂ ਕਰ ਸਕਦੇ ਇਹ ਮੈਨੇਜਮੈਂਟ ਨੂੰ ਤੇ ਸਰਕਾਰ ਨੂੰ ਸੋਚਣਾ ਪਊਗਾ ਵੀ ਬਸਾਂ ਹੋਰ ਪਾਵੇ ਜੇ ਬਸਾਂ ਵਹਿਣਗੀਆਂ ਤੇ ਫਿਰ ਆਮ ਜਨਤਾ ਨੂੰ ਨੌਕਰੀਆਂ ਵੀ ਮਿਲਣਗੀਆਂ ਤੇ ਉਹ ਚ ਬੱਲੇ ਬੱਲੇ ਵੀ ਫਿਰ ਸਰਕਾਰ ਦੀ ਹੋਊਗੀ ਸਾਡਾ ਤੇ ਕੋਈ ਤੁਸੀਂ ਦੱਸਿਆ ਜਿਹੜਾ ਹੁਣ ਮਜਬੂਰੀ ਤੇ ਇਹ ਆ ਵੀ ਜਿਹੜਾ ਵੀ ਕੋਈ ਚਲਾਨ ਹੁੰਦਾ ਉਹ ਡਰਾਈਵਰ ਤੇ ਕਨੈਕਟਰ ਦਾ ਹੁੰਦਾ ਉਹਨਾਂ ਨੂੰ ਪੱਲਿਓਂ ਭਰਨਾ ਪੈਂਦਾ ਮਹਿਕਮਾ ਨਿਗਾਹ ਪੜਦਾ ਪਰ ਜੇ ਕਿਤੇ ਲੋਕਾਂ ਬਾਤ ਤੇ ਸਾਨੂੰ ਇੰਨਾ ਕਰਨਾ ਪਊਗਾ ਫਿਰ ਅਸੀਂ ਭਰ ਵੀ ਦੇਾਂਗੇ ਜੀ ਜਿਹੜਾ ਕੋ ਹੁਣ ਵਿਚਾਰਾ ਐਮਰਜੈਂਸੀ 'ਚ ਆ ਗਿਆ ਜਿਹਦੀਆਂ ਵਿਚਾਰਦੀਆਂ ਲੱਤਾਂ ਹੀ ਨਹੀਂ ਕੰਮ ਕਰਨਡੀਆਂ ਜਿਹਨੂੰ ਚੜਾਉਣਾ ਪੈਂਦਾ ਜਾਂ ਕੋਈ ਕੈਂਸਰ ਪੇਸ਼ੈਂਟ ਕੋਈ ਜੇ ਤੋਂਦਾ ਤੇ ਜੇ ਕੋਈ ਇੰਨਾ ਮੱਥੇ ਤੇ ਅੱਖਾਂ ਰੱਖ ਕੇ ਤੇ ਵਾਰਾਂ ਨਹੀਂ ਜੀ ਖਾਂਦਾ ਕਿ ਕੋਈ ਬਸ ਹਿੱਸਾ ਥੋੜੇ ਲੈਣੀ ਆ ਹਕ ਰਾਹਤ ਦਿੱਤੀ ਕੀ ਤੁਹਾਨੂੰ ਹਾਂ ਜੀ ਰਾਹਤ ਦਿੱਤੀ ਆ ਜੀ ਪਰ ਇਹ ਨੂੰ ਮਜਬੂਰੀ ਨਾ ਸਮਝ ਲਵੇ ਕੋਈ ਬੰਦਾ ੱੱਕੇ ਨਾਲ ਕੋਈ ਸਾਡੇ ਨਾਲ ਕੋਈ ਡਰਾਈਵ ਕਨੈਕਟਰ ਨਾਲ ਕੋਈ ਝਗੜਾ ਕਰਨ ਲੱਗੇ ਉਹ ਨਹੀਂ ਹੋਣ ਦੇਣਾ ਉਹ ਬਕਾਇਦਾ ਉਹੀ ਧਾਰਾ ਲੱਗੂਗੀ ਉਹਤੇ ਪਰਚਾ ਕਰਾਵਾਂਗੇ ਜੇ ਕੋਈ ਸਾਡੇ ਡਰਾਈਵ ਕਨੈਕਟਰ ਨਾਲ ਲੜਾਈ ਝਗੜਾ ਕਰੂਗਾ ਤੇ ਕਿੰਨੀ ਦੇਰ ਤੱਕ ਰੱਖਦੇ ਆ ਜੀ ਰਾਹਤ ਹੀ ਹੈ ਜੀ ਇਹ ਕਾਨੂੰਨ ਹੈ ਕਾਨੂੰਨ ਦੇ ਉੱਤੋਂ ਦੀ ਤਾਂ ਅਸੀਂ ਹੈ ਨਹੀਂ ਕਾਨੂੰਨ ਬਤਾਵਕ 52 ਸਵਾਰੀਆਂ ਬਹਿਣੀਆਂ ਜੇ 52 ਸੀਟੜਾ 52 ਜੇ 28 ਹੈ 48 ਹੈ ਜਿੰਨੀਆਂ ਸੀਟਾਂ ਵਾਲੀ ਗੱਡੀ ਹੈ ਉਨੀਆਂ ਸਵਾਰੀਆਂ ਬਹਿਣਗੀਆਂ ਜੀ ਉੱਤੇ ਦੱਸਦੇ ਕਿ ਪੰਜਾਬ ਰੋਡ ਵਿੱਚ ਸਫ਼ਰ ਕਰਨ ਵਾਲਿਆਂ ਨੂੰ ਬੱਸ ਸਟਾਪਰਾਂ ਨੇ ਵੱਡੀ ਰਾਹਤ ਦਿੱਤੀ ਹੈ ਉਹਨਾਂ ਨੇ ਕਿਹਾ ਕਿ 52 ਸਵਾਰੀਆਂ ਤੋਂ ਇਲਾਵਾ ਉਹ ਵਿਦਿਆਰਥੀਆਂ ਸਣੇ ਮਰੀਜ਼ਾਂ ਨੂੰ ਬੱਸ ਦੇ ਵਿੱਚ ਜ਼ਰੂਰ ਲੈ ਕੇ ਜਾਣਗੇ ਫਿਲਹਾਲ 8 ਫਰਵਰੀ ਤੱਕ ਇਹ ਫੈਸਲਾ ਲਿਆ ਗਿਆ ਹੈ ਕਿਉਂਕਿ 8 ਫਰਵਰੀ ਨੂੰ ਮੁੱਖ ਮੰਤਰੀ ਮਾਨ ਦੇ ਨਾਲ ਯੂਨੀਅਨ ਦੀ ਮੀਟਿੰਗ طے ਹੋਈ ਹੈ ਫਿਲਹਾਲ ਦੇਖਣਾ ਹੋਵੇਗਾ ਕਿ ਮੀਟਿੰਗ ਤੋਂ ਬਾਅਦ ਪੰਜਾਬ ਰੋਡ ਵੇਜ਼ ਦੇ ਮੁਲਾਜ਼ਮਾਂ ਦੇ ਵੱਲੋਂ ਅੱਗੇ ਕੀ ਫੈਸਲਾ ਲਿਆ ਜਾਂਦਾ ਹੈ ਬਟਾਲਾ ਤੋਂ ਰੋਹਿਤ ਗੁਪਤਾ ਪੰਜਾਬੀ ਲੋਕ ਚੈਨਲ